ਭਾਜੀ, ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਜਦ ਤੱਕ ਨਾ ਕਣਕ ਜੀਰੀ ਤੋਂ ਛੁਟਕਾਰਾ ਨਹੀਂ ਮਿਲਦਾ ਤੇ ਬਾਕੀ ਫਸਲਾਂ ਦੇ ਮੁੱਲ ਪੱਕੇ ਨਹੀਂ ਲੱਗਦੇ, ਉਦੋਂ ਤੱਕ ਤੁਸੀਂ ਇਹ ਚੀਜ਼ਾਂ ਨਹੀਂ ਰੋਕ ਸਕਦੇ। ਜਦੋਂ ਜ਼ਿਮੀਂਦਾਰ ਵੇਚਦਾ, ਉਹ 2 ਰੁਪਏ ਕਿਲੋ ਹੁੰਦੀ ਹੈ, ਤੇ ਫਿਰ ਹੁਣ ਖੁਦਕੁਸ਼ੀ ਨਹੀਂ ਕਰੂ ਵਿਚਾਰਾ, ਹੋਰ ਕੀ ਕਰੂ?
ਕਹਿੰਦੇ ਕਹਾਉਂਦੇ ਬੁੱਧੀਜੀਵੀ ਨਹੀਂ ਨਾਪ ਸਕਦੇ ਬੱਬੂ ਮਾਨ ਸਾਹਿਬ ਦੇ ਸ਼ਬਦਾਂ ਦੀ ਗਹਿਰਾਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਖੰਡ ਪੜਬ ਦੀ ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਦੋਸਤੋ, ਦੂਰਗਾਮੀ ਸੋਚ ਦਾ ਮਾਲਕ ਬੱਬੂ ਮਾਨ ਆਪਣੀਆਂ ਲਿਖਤਾਂ 'ਚ ਸਿੱਖ ਇਤਿਹਾਸ ਤੇ ਕਿਸਾਨੀ ਮੁੱਦਿਆਂ ਦਾ ਜ਼ਿਕਰ ਅੱਜ ਤੋਂ ਨਹੀਂ, ਮੁੱਢ ਤੋਂ ਹੀ ਕੀਤਾ ਇਸ ਮਹਾਨ ਫਨਕਾਰ ਨੇ। ਚਾਹੇ ਕੋਈ ਗੀਤ ਹੋਵੇ, ਕੋਈ ਇੰਟਰਵਿਊ, ਕੋਈ ਲਾਈਵ ਸਟੇਜ ਪ੍ਰੋਗਰਾਮ ਜਾਂ ਫਿਰ ਕੋਈ ਵੀ ਸੋਸ਼ਲ ਮੀਡੀਆ ਤੇ ਅਪਡੇਟਸ, ਬੱਬੂ ਮਾਨ ਸਾਹਿਬ ਦੀਆਂ ਇਹਨਾਂ ਲਿਖਤਾਂ ਦਾ ਜ਼ਿਕਰ, ਇਹਨਾਂ ਦਾ ਪ੍ਰਭਾਵ ਹੁਣ ਹਰ ਇੱਕ ਵਰਗ ਤੇ ਹੋਇਆ। ਨੌਜਵਾਨ ਗੱਭਰੂ, ਸਿੱਖ ਇਤਿਹਾਸ ਨਾਲ ਜੁੜੇ ਲੋਕ ਤੇ ਖਾਸ ਕਰਕੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸਿੰਗਰ। ਦਿੱਲੀ ਚੱਲ ਰਹੇ ਕਿਸਾਨ ਅੰਦੋਲਨ 'ਚ ਬੱਬੂ ਮਾਨ ਸਾਹਿਬ ਦੀ ਸਿੱਖ ਹਿਸਟਰੀ, ਉਹਨਾਂ ਦੇ ਗੀਤਾਂ 'ਚ ਕਿਸਾਨਾਂ ਦਾ ਦਰਦ ਬਖੂਬੀ ਬਿਆਨ ਕਰ ਰਹੇ ਨੇ ਅੱਜ ਕੱਲ੍ਹ ਦੇ ਸਿੰਗਰ। ਆਓ ਦੇਖੀਏ ਕੁਝ ਐਸੇ ਤਰ੍ਹਾਂ ਦੀਆਂ ਇੰਟਰਸਟਿੰਗ ਕਲਿੱਪਸ।
ਅਗਰ ਮੋਦੀ ਸਾਹਿਬ ਤੁਸੀਂ ਰਾਜ ਕਰਨਾ ਹੈ ਨਾ, ਤੁਹਾਨੂੰ ਸ਼ੌਕ ਹੈ ਰਾਜ ਕਰਨ ਦਾ, ਤੁਸੀਂ ਕਹਿੰਦੇ ਹੋ 25 ਸਾਲ, 50 ਸਾਲ, 100 ਸਾਲ ਮੇਰੇ ਵਰਗਾ ਕੋਈ ਨਹੀਂ, ਤਾਂ ਰਾਜ ਕਰਨਾ ਹੈ ਤਾਂ ਫਿਰ ਸਰਦਾਰਾਂ ਦੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੀਆਂ ਕਿਤਾਬਾਂ ਪੜ੍ਹ ਕੇ ਪੜ੍ਹ ਕਰਦੇ, ਤੁਹਾਨੂੰ ਪਤਾ ਲੱਗਦਾ ਕਿ 19 ਸਾਲ ਦੀ ਉਮਰ ਦੇ ਵਿੱਚ ਉਸਨੇ ਅਬਦਾਲੀ ਦੇ ਪੋਤਰੇ ਨੂੰ ਵੰਗਾਰਿਆ ਸੀ ਕਿ ਓਏ ਅਬਦਾਲੀ ਦਿਆ ਪੋਤਰਿਆ, ਤੈਨੂੰ ਚੜਤ ਸਿੰਘ ਦਾ ਪੋਤਰਾ ਅੱਜ ਵੰਗਾਰਦਾ ਹੈ। ਔਰ 1799 ਦੇ ਵਿੱਚ ਲਾਹੌਰ ਫਤਿਹ ਕੀਤਾ ਸੀ, 1800 ਚ ਜੰਮੂ, 1802 ਦੇ ਵਿੱਚ ਅੰਮ੍ਰਿਤਸਰ, ਔਰ ਉਸ ਤੋਂ ਬਾਅਦ ਕਰਦਾ ਕਰਦਾ 1823 ਦੇ ਵਿੱਚ ਐਡਾ ਵੱਡਾ ਰਾਜ, ਸਿੱਖ ਰਾਜ ਉਹਨੇ ਕਰ ਦਿੱਤਾ ਸੀ, ਜਿਹੜਾ ਬੰਦੇ ਦੀ ਸੋਚ ਤੋਂ ਉੱਪਰ ਇਹ ਰਾਜ ਸੀਗਾ।
ਆਪਣੇ ਲਈ ਧਰਨਿਆਂ ਤੇ ਬਹਿ ਗਿਆ ਦਿੱਲੀਏ, ਆਪਣੇ ਲਈ ਧਰਨਿਆਂ ਤੇ ਬਹਿ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਜੇ ਸਾਡੀ ਪੈਲੀ 'ਚ ਬਗਾਨਾ ਪੈਰ ਪੈ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਖੇਤਾਂ 'ਚ ਬਗਾਨਾ ਕੋਈ ਬਹਿ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਆਓ ਕਿਸੇ ਦੇ ਪਿਓ ਦੀ ਨੀ ਜਗੀਰ ਵੱਟਾਂ ਸਾਡੀਆਂ, ਆਸ਼ਕ ਅਸੀਂ ਤੇ ਸਾਡੀ ਹੀਰ ਵੱਟਾਂ ਸਾਡੀਆਂ। ਹੁਣ ਪਾਣੀ ਸਿਰਾਂ ਉੱਪਰੋਂ ਦੀ ਵਹਿ ਗਿਆ ਦਿੱਲੀਏ, ਪਾਣੀ ਸਿਰਾਂ ਉੱਪਰੋਂ ਦੀ ਵਹਿ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ। ਜੇ ਸਾਡੀ ਪੈਲੀ 'ਚ ਬਗਾਨਾ ਪੈਰ ਪੈ ਗਿਆ ਦਿੱਲੀਏ, ਨੀ ਅਸੀਂ ਵੱਢਾਂਗੇ।
ਇਹ ਚੋਰਾਂ ਦਾ ਯਾਰ ਨੀ ਬੱਲੀਏ, ਗੱਲ ਨੀ ਸੁਣਦਾ ਸਾਡੀ। ਵਿੱਚ ਗੁੱਸੇ ਦੇ ਲਾਏ ਧਰਨੇ, ਇਹ ਕਰਦਾ ਬਰਬਾਦੀ। ਚਾਰ ਚੁਫੇਰਿਓਂ ਰੋਕੀ ਦਿੱਲੀ, ਅਸੀਂ ਸੜਕਾਂ ਤੇ ਬਹਿ ਕੇ ਮੋਦੀ ਕਮਲੇ ਨੂੰ।
ਚੱਕ ਲੋ ਵਾਹਿਗੁਰੂ ਕਹਿ ਕੇ ਮੋਦੀ ਕਮਲੇ ਨੂੰ, ਚੱਕ ਲੋ ਵਾਹਿਗੁਰੂ ਕਹਿ ਕੇ ਮੋਦੀ ਕਮਲੇ ਨੂੰ।
2 ਮਹੀਨਿਆਂ ਦੇ ਲੱਗਦੇ ਧਰਨੇ, ਇਹਨੂੰ ਸਮਝ ਨਾ ਆਈ। ਝੂਠੀਆਂ ਮੀਟਿੰਗਾਂ ਕਰਦਾ ਫਿਰਦਾ, ਫਰਕ ਪਿਆ ਨਾ ਕਾਈ। ਮਨ ਦੀ ਬਾਤ ਸੁਣਾਉਂਦਾ ਫਿਰਦਾ, ਦੂਰ ਸਾਡੇ ਤੋਂ ਰਹਿ ਕੇ ਮੋਦੀ ਕਮਲੇ ਨੂੰ।
ਕੱਲ ਨਾ ਜਦੋਂ ਮੀਟਿੰਗ ਚੱਲਦੀ ਸੀ, ਉਹ ਮੇਰੇ ਕੋਲ ਕਈ ਤਰ੍ਹਾਂ ਦੇ ਆਏ। ਮੈਂ ਕਿਹਾ ਮੀਟਿੰਗ ਚੱਲ ਰਹੀ, ਕੋਈ ਚੰਗਾ ਸਿੱਟਾ ਨਿਕਲ ਜੇ ਚੰਗੀ ਗੱਲ। ਉਹ ਕਹਿੰਦਾ ਬਾਬਾ ਜੀ ਕਿਤੇ ਫੈਸਲਾ ਨਾ ਹੋ ਜਾਏ। ਮੈਂ ਕਿਹਾ ਕਿਉਂ? ਇੱਕ ਕਹਿੰਦਾ ਉੱਥੇ ਗਏ ਪੱਠੇ ਪਾਉਣੇ ਪੈਣੇ, ਇੱਥੇ ਆਨੰਦ ਲੈਣੇ। ਦੂਜਾ ਪਤਾ ਹੀ ਕਹਿੰਦਾ, ਕਹਿੰਦਾ ਕੋਈ ਗੱਲ ਨਹੀਂ, ਫੈਸਲਾ ਹੋਵੇਗੀ, ਇਹ ਮਹੀਨਾ ਕਿਤੇ ਰਹਿ ਗਈ ਜਾ ਸਾਡਾ ਤਾਂ।